ਲਾਲ ਜਾਲ ਪਰਵੇਸਟ ਰਿਖ ਬਰ ਬਾਜ ਰਾਜ ਸਮਾਜ। ਲਾਲਾਂ ਦੇ ਜਾਲਾਂ ਵਿੱਚ ਸਜੇ ਘੋੜੇ। ਭਾਤ ਭਾਤਨ ਦੇਤ ਭਇਓ ਦਿਜ ਪਤਨ ਕੋ ਨਿਪਰਾਜ। ਅਤੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਰਿਸ਼ੀਆਂ ਅਤੇ ਸ਼੍ਰੋਮਣੀ ਬ੍ਰਾਹਮਣਾਂ ਨੂੰ ਮਹਾਰਾਜ ਦਸ਼ਰਥ ਨੇ ਦਿੱਤੇ। ਦੇਸ ਔਰ ਵਿਦੇਸ ਭੀਤਰ ਠੌਰ ਠੌਰ ਮਹੰਤ। ਦੇਸ਼ਾਂ ਅਤੇ ਪ੍ਰਦੇਸ਼ਾਂ ਵਿੱਚ ਥਾਂ ਥਾਂ ਦੇ ਮਹੰਤ ਨੱਚ ਉੱਠੇ ਸਨ। ਨਾਚ ਨਾਚ ਉਠੇ ਸਭੈ ਜਨ ਆਜ ਲਾਗ ਬਸੰਤ। ਉਹਨਾਂ ਦੇ ਭਾਣੇ ਮਾਨੋ ਅੱਜ ਘਰ ਵਿੱਚ ਹੋਲੀ ਮੱਚ ਗਈ ਹੋਵੇ। ਕਿੰਕਨੀਨ ਕੇ ਜਾਲ ਭੂਖਤ ਬਾਜ ਔ ਗਜਰਾਜ। ਘੁੰਗਰੀਆਂ ਦੇ ਜਾਲ ਨਾਲ ਸ਼ਿੰਗਾਰੇ ਹੋਏ ਘੋੜਿਆਂ ਅਤੇ ਹਾਥੀਆਂ ਨੂੰ। ਸਾਜ ਸਾਜ ਦਏ ਦਿਜੇਸਨ ਆਜ ਕੌਸਲ ਰਾਜ। ਸਜਾ ਸਜਾ ਕੇ ਰਾਜਾ ਦਸ਼ਰਥ ਅੱਜ ਬ੍ਰਾਹਮਣਾਂ ਨੂੰ ਦਾਨ ਦੇ ਰਿਹਾ ਸੀ। ਰੰਕ ਰਾਜ ਭਏ ਘਣੇ ਤਹ ਰੰਕ ਰਾਜਨ ਜੈਸ। ਜੋ ਮਹਾ ਕੰਗਾਲ ਸਨ ਉਹ ਕੰਗਲੇ ਲੋਕ ਰਾਜਿਆਂ ਵਰਗੇ ਹੋ ਗਏ ਸਨ। ਰਾਮ ਜਨਮਤ ਭਇਓ ਉਤਸਵ ਔਧਪੁਰ ਮੈਂ ਐਸ। ਅਯੋਧਿਆ ਵਿੱਚ ਰਾਮ ਦੇ ਜਨਮ ਦਾ ਉਤਸਵ ਇਸ ਤਰ੍ਹਾਂ ਹੋਇਆ ਸੀ। ਦੁਦੰਬ ਔਰ ਮਿਰਦੰਗ ਤੂਰ ਤੁਰੰਗ ਤਾਨ ਅਨੇਕ। ਧੌਂਸੇ ਮਿਰਦੰਗ ਤੂਰ ਤਰੰਗ ਅਤੇ ਬੀਨ ਆਦਿ ਅਨੇਕਾਂ ਵਾਜੇ ਵੱਜਦੇ ਸਨ। ਬੀਨ ਬੀਨ ਬਜੰਤ ਛੀਨ ਪਰਬੀਨ ਬੀਨ ਬਿਸੇਖ। ਜਿਨ੍ਹਾਂ ਦੀ ਵਿਸ਼ੇਸ਼ ਕਰਕੇ ਬਾਰੀਕ ਆਵਾਜ਼ ਅਤੇ ਉੱਚੀ ਆਵਾਜ਼ ਸੁਣਾਈ ਦਿੰਦੀ ਸੀ। ਝਾਰ ਬਾਰ ਤਰੰਗ ਤੁਰਹੀ ਭੇਰ ਨਾਦ ਨਿਆਨ। ਝੰਜ ਬਾਰ ਤਰੰਗ ਤੁਰੀ ਭੇਰੀ ਅਤੇ ਸੂਤਰੀ ਨਗਾਰੇ ਵੱਜਦੇ ਸਨ। ਮੋਹੇ ਮੋਹੇ ਗਿਰੇ ਧਰਾ ਪਰ ਸਰਬ ਬਿਓਮ ਬਿਵਾਨ। ਅਜਿਹੇ ਰਾਗ ਰੰਗ ਨੂੰ ਸੁਣ ਕੇ ਸਾਰੇ ਦੇਵਤੇ ਮੋਹਿਤ ਹੋ ਕੇ ਵਿਮਾਨਾਂ ਤੇ ਧਰਤੀ ਤੇ ਡਿੱਗ ਰਹੇ ਸਨ। ਜਤਰ ਤਤਰ ਵਿਦੇਸ ਦੇਸਨ ਹੋਤ ਮੰਗਲ ਚਾਰ। ਜਿੱਥੇ ਕਿਤੇ ਦੇਸ਼ਾਂ ਵਿਦੇਸ਼ਾਂ ਵਿੱਚ ਮੰਗਲਾਚਾਰ ਹੋ ਰਿਹਾ ਸੀ। ਬੈਠ ਬੈਠ ਕਰੈ ਲੱਗੇ ਸਭ ਵਿਪਰ ਵੇਦ ਵਿਚਾਰ। ਸਭ ਬ੍ਰਾਹਮਣ ਥਾਂ ਥਾਂ ਬੈਠ ਕੇ ਵੇਦ ਦਾ ਵਿਚਾਰ ਕਰਨ ਵਿੱਚ ਰੁੱਝੇ ਹੋਏ ਸਨ। ਧੂਪ ਦੀਪ ਮਹੀਪ ਗ੍ਰਹਿ ਸਨੇਹ ਦੇਤ ਬਨਾਏ। ਰਾਜ ਭਵਨ ਉੱਤੇ ਧੂਪ ਦੀਪ ਵਿੱਚ ਲੋਕੀ ਪ੍ਰੇਮ ਦਾ ਤੇਲ ਪਾ ਰਹੇ ਸਨ। ਫੂਲ ਫੂਲ ਫਿਰੈ ਸਭੈ ਗਣ ਦੇਵ ਦੇਵਨ ਰਾਏ।
ਗਣ ਦੇਵਤੇ ਅਤੇ ਦੇਵ ਰਾਜ ਇੰਦਰ ਫੁੱਲੇ ਫੁੱਲੇ ਫਿਰ ਰਹੇ ਸਨ। ਆਜ ਕਾਜ ਭੇ ਸਭੈ ਇਹ ਭਾਤ ਬੋਲਤ ਬੈਨ। ਅੱਜ ਸਾਡੇ ਸਾਰੇ ਕੰਮ ਹੋ ਗਏ ਹਨ। ਆਪਸ ਵਿੱਚ ਦੇਵਤੇ ਇਸ ਤਰ੍ਹਾਂ ਦੇ ਬੋਲ ਬੋਲਦੇ ਸਨ। ਭੂਮ ਭੂਰ ਉਠੀ ਜਯਤ ਧੁਨ ਬਾਜ ਬਾਜਤ ਗੈਨ। ਧਰਤੀ ਉੱਤੇ ਜੈ ਜੈਕਾਰ ਦੀ ਜ਼ੋਰ ਦੀ ਆਵਾਜ਼ ਹੋ ਰਹੀ ਸੀ। ਆਕਾਸ਼ ਵਿੱਚ ਵਾਜੇ ਵੱਜਦੇ ਸਨ। ਐਨ ਐਨ ਧੁਜਾ ਬਧੀ ਸਭ ਬਾਟ ਬੰਦਨ ਵਾਰ। ਘਰ ਘਰ ਉੱਤੇ ਝੰਡੀਆਂ ਬੰਨੀਆਂ ਹੋਈਆਂ ਸਨ ਅਤੇ ਸਾਰੇ ਰਸਤਿਆਂ ਵਿੱਚ ਬੰਧਨਵਾਰ ਸੱਜੀ ਹੋਈ ਸੀ। ਲੀਪ ਲੀਪ ਧਰੇ ਮੱਲਿਆਗਰ ਆਟ ਪਾਟ ਬਾਜ਼ਾਰ। ਬਾਜ਼ਾਰ ਵਿੱਚ ਦੁਕਾਨ ਦੇ ਦਰਵਾਜ਼ੇ ਚੰਦਨ ਨਾਲ ਲਿੰਬ ਪੋਚ ਦਿੱਤੇ ਗਏ ਸਨ। ਸਾਜ ਸਾਜ ਤੁਰੰਗ ਕੰਚਨ ਦੇਤ ਦੀਨਨ ਦਾਨ। ਘੋੜਿਆਂ ਨੂੰ ਸੋਨੇ ਦੇ ਸਾਜ ਨਾਲ ਸਜਾ ਕੇ ਗਰੀਬਾਂ ਨੂੰ ਦਾਨ ਕੀਤਾ ਜਾ ਰਿਹਾ ਸੀ। ਮਸਤ ਹਸਤ ਦੇ ਅਨੇਕਨ ਇੰਦਰ ਦੁਰਦ ਸਮਾਨ। ਅਨੇਕਾਂ ਹੀ ਮਸਤ ਹਾਥੀ ਵੀ ਦਾਨ ਦਿੱਤੇ ਜਾ ਰਹੇ ਸਨ, ਜੋ ਇੰਦਰ ਦੇ ਹਾਥੀ ਦੇ ਸਮਾਨ ਸਨ। ਕਿੰਕਣੀ ਕੇ ਜਾਲ ਭੂਖਤ ਦੇ ਸਿਅੰਦਨ ਸੁਧ। ਘੁੰਗਰੀਆਂ ਦੇ ਹਾਰ ਨਾਲ ਸਜੇ ਹੋਏ ਚੰਗੇ ਰਥ ਦਿੱਤੇ ਜਾ ਰਹੇ ਸਨ। ਗਾਇਨਨ ਕੇ ਪੁਰ ਮਨੋ ਇਹ ਭਾਤ ਆਵਤ ਬੁੱਧ। ਇਸ ਤਰ੍ਹਾਂ ਮਾਲੂਮ ਹੁੰਦਾ ਸੀ ਮਾਨੋ ਇਹ ਗਵਈਆਂ ਦਾ ਹੀ ਸ਼ਹਿਰ ਹੋਵੇ। ਬਾਜ ਸਾਜ ਦਏ ਇਤੇ ਜਹ ਪਾਈਐ ਨਹੀਂ ਪਾਰ। ਘੋੜੇ ਅਤੇ ਸਾਮਾਨ ਇੰਨਾ ਦਿੱਤਾ ਗਿਆ ਜਿਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਦਿਓਸ ਦਿਓਸ ਬਟੈ ਲੱਗਿਓ ਰਣਧੀਰ ਰਾਮ ਅਵਤਾਰ। ਰਣਧੀਰ ਰਾਮ ਅਵਤਾਰ ਦਿਨੋ ਦਿਨ ਵਧਣ ਲੱਗੇ। ਸ਼ਸਤਰ ਸ਼ਾਸਤਰਾਂ ਕੀ ਸਭੈ ਬਿਧ ਦੀਨ ਤਾਹੇ ਸੁਧਾਰ। ਸ਼ਸਤਰ ਅਤੇ ਸ਼ਸਤਰਾਂ ਦੇ ਸਾਰੇ ਤਰੀਕੇ ਉਹਨਾਂ ਨੂੰ ਸਮਝਾ ਦਿੱਤੇ ਗਏ। ਅਸਤ ਦਿਵਸਨ ਮੋ ਗਏ ਲੈ ਸਰਬ ਰਾਮ ਕੁਮਾਰ। ਅੱਠ ਦਿਨਾਂ ਵਿੱਚ ਹੀ ਰਾਮ ਕੁਮਾਰ ਨੇ ਸਭ ਕੁਝ ਸਿੱਖ ਲਿਆ। ਬਾਣ ਭਾਣ ਕਮਾਨ ਲੈ ਬਹਿਰੰਤ ਸਰਜੂ ਤੀਰ। ਹੱਥ ਵਿੱਚ ਧਨੁਸ਼ ਬਾਣ ਲੈ ਕੇ ਚਾਰੇ ਭਰਾ ਸੂਰਜੂ ਨਦੀ ਦੇ ਕੰਢੇ ਫਿਰਦੇ ਸਨ। ਪੀਤ ਪੀਤ ਪਿਛੋਰ ਕਾਰਨ ਧੀਰ ਚਾਰਹੂੰ ਬੀਰ। ਸਿਰ ਉੱਤੇ ਪੀਲੇ ਪੀਲੇ ਪਟਕੇ ਧਾਰਨ ਕਰਨ ਵਾਲੇ ਚਾਰੇ ਭਰਾ ਰਣਧੀਰ ਸਨ। ਬੇਖ ਬੇਖ ਨਿਰਪਾਨ ਕੇ ਬਹਿਰੰਤ ਬਾਲਕ ਸੰਗ।
ਰਾਜਿਆਂ ਦੇ ਵੇਸ ਵਾਲੇ ਸਾਰੇ ਭਰਾ ਬਾਲਕਾਂ ਨਾਲ ਫਿਰਦੇ ਸਨ। ਭਾਤ ਪਾਤਨ ਕੇ ਧਰੇ ਤਨ ਚੀਰ ਰੰਗ ਤਰੰਗ। ਤਰ੍ਹਾਂ ਤਰ੍ਹਾਂ ਦੇ ਰੰਗ ਬਰੰਗੇ ਬਸਤਰ ਤਨ ਉੱਤੇ ਧਾਰਨ ਕੀਤੇ ਹੋਏ ਸਨ। ਐਸ ਬਾਤ ਭਈ ਇਤੈ ਉਹ ਉਰ ਬਿਸਵਾਮਿੱਤਰ। ਇਸ ਤਰ੍ਹਾਂ ਦੀ ਗੱਲ ਇੱਧਰ ਹੋ ਰਹੀ ਸੀ ਅਤੇ ਦੂਜੇ ਪਾਸੇ ਜੰਗਲ ਵਿੱਚ ਵਿਸ਼ਵਾਮਿੱਤਰ ਨੇ ਜਗ ਕੋ ਸੋ ਕਰਿਓ ਆਰੰਭਨ ਤੋਖ ਨਾ ਰਥ ਪਿੱਤਰ। ਆਪਣੇ ਪਿੱਤਰਾਂ ਨੂੰ ਪ੍ਰਸੰਨ ਕਰਨ ਵਾਸਤੇ ਯੱਗ ਆਰੰਭ ਕੀਤਾ ਹੋਇਆ ਸੀ। ਹੋਮ ਕੀ ਲੈ ਬਾਸਨਾ ਉਠ ਧਾਤ ਦੈਤ ਤੁਰੰਤ। ਹੋਮ ਦੀ ਵਾਸਨਾ ਲੈਂਦੇ ਹੀ ਦੈਂਤ ਆ ਕੇ ਆ ਪੈਂਦੇ ਸਨ। ਲੂਟ ਖਾਤ ਸਭੈ ਸਮਗਰੀ ਮਾਰ ਕੂਟ ਮਹੰਤ। ਅਤੇ ਸਾਰੀ ਸਮਗਰੀ ਲੁੱਟ ਕੇ ਲੈ ਜਾਂਦੇ ਸਨ ਅਤੇ ਮਹੰਤ ਨੂੰ ਮਾਰ ਕੁੱਟ ਜਾਂਦੇ ਸਨ। ਲੂਟ ਖਾਤੈ ਵਿਖੈ ਜੇ ਤਿਨ ਪੈ ਕਛੂ ਨਾ ਬਸਾਏ। ਯੱਗ ਦੀ ਸਮਗਰੀ ਨੂੰ ਜਿਹੜੇ ਲੁੱਟ ਖਾਂਦੇ ਸਨ, ਉਹਨਾਂ ਉੱਤੇ ਮੁਨੀ ਦਾ ਕੋਈ ਵਸ ਨਹੀਂ ਚੱਲਦਾ ਸੀ। ਤਾਕ ਅਉਧੈ ਆਇਓ ਤਬ ਰੋਸ ਕੈ ਮੁਨ ਰਾਏ। ਤਦੋਂ ਸ਼੍ਰੇਸ਼ਟ ਮੁਨੀ ਕ੍ਰੋਧਵਾਨ ਹੋ ਕੇ ਅਯੁੱਧਿਆ ਵਿੱਚ ਮਦਦ ਦੀ ਆਸ ਨਾਲ ਆਇਆ। ਆਏ ਭੂਪਤ ਕੋ ਕਹਾ ਸੁਤ ਦੇਹੋ ਮੋ ਕੋ ਰਾਮ। ਵਿਸ਼ਵਾਮਿੱਤਰ ਨੇ ਰਾਜੇ ਨੂੰ ਆ ਕੇ ਕਿਹਾ, ਮੈਨੂੰ ਆਪਣਾ ਪੁੱਤਰ ਰਾਮ ਦੇ ਦਿਓ। ਨਾਤਰ ਕੋ ਕੋ ਭਸਮ ਕਰ ਹੋ ਆਜ ਹੀ ਇਹ ਠਾਮ। ਨਹੀਂ ਤਾਂ ਤੈਨੂੰ ਇਸੇ ਜਗ੍ਹਾ ਤੇ ਸ਼ਰਾਪ ਦੇ ਕੇ ਭਸਮ ਕਰ ਦਿਆਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।